ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਵੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ। ਤੁਹਾਨੂੰ ਆਪਾਂ ਜਾਣਕਾਰੀ ਦੇ ਰਹੇ ਹਾਂ ਅੱਜ ਕੋਬਾਕਾਲ ਡੀ ਦੀ ਤੇ ਟੋਨੋਫੋਸਫੇਸ। ਤੁਹਾਡੇ ਘਰ ਦੇ ਵਿੱਚ ਜਾਨਵਰ ਰੱਖੇ ਹੋਏ ਨੇ, ਗਾਵਾਂ ਮੱਝਾਂ ਨੇ, ਕਈ ਵਾਰੀ ਉਹਨਾਂ ਨੂੰ ਕਮਜ਼ੋਰੀ ਪੈ ਜਾਂਦੀ ਹੈ। ਉੱਥੇ ਤੁਸੀਂ ਕੋਬਾਕਾਲ ਡੀ ਦਾ ਜਿਹੜਾ ਇੰਜੈਕਸ਼ਨ ਹੈ, ਦਸ ਐਮ ਐਲ I am ਤਿੰਨ ਦਿਨ ਲਗਾਤਾਰ ਲਗਾ ਸਕਦੇ ਹੋ ਤੇ ਇਹਦੇ ਨਾਲ ਤੁਹਾਡੀ ਜਿਹੜੀ ਗਾਂ ਮੱਝ ਹੈ, ਕਮਜ਼ੋਰੀ ਮਹਿਸੂਸ ਕਰਦੀ ਹੈ, ਸਹੀ ਹੋ ਜੂਗੀ। ਜੇ ਤੁਹਾਡੀ ਗਾਂ ਮੱਝ ਦਾ ਟੈਂਪਰੇਚਰ ਲੋ ਹੈ, ਖਾਂਦੀ ਪੀਂਦੀ ਘੱਟ ਹੈ, ਮਿੱਟੀ ਚੱਟਦੀ ਹੈ, ਪਿਸ਼ਾਬ ਪੀਂਦੀ ਹੈ, ਉੱਥੇ ਤੁਸੀਂ ਟੋਨੋਫਾਸਫੇਸ ਦਸ ਐਮ ਐਲ I am ਤਿੰਨ ਦਿਨ ਲਾ ਦਿਓ, ਜਿਹੜੀ ਤੁਹਾਡੀ ਇਹ ਪ੍ਰੋਬਲਮ ਹੈ ਸਹੀ ਹੋ ਜੂ। ਇਹੋ ਜਿਹੀਆਂ ਹੋਰ ਅਨੇਕ ਜਾਣਕਾਰੀਆਂ ਫ੍ਰੀ ਦੇ ਵਿੱਚ ਲੈਣ ਵਾਸਤੇ ਜਿਹੜਾ ਪੇਜ ਹੈ, ਇਹਨੂੰ ਲਾਈਕ ਕਰਕੇ, ਸ਼ੇਅਰ ਕਰਕੇ ਫੋਲੋ ਕਰ ਲਿਓ ਕਿ ਤੁਹਾਨੂੰ ਜਿਹੜੀ ਅਪਡੇਟ ਆਪਾਂ ਦਿੰਦੇ ਹੁੰਦੇ ਆ ਡੇਲੀ, ਤੁਹਾਡੇ ਮੋਬਾਈਲਾਂ ਦੀ ਸਕਰੀਨਾਂ ਤੇ ਪਹੁੰਚੇ। ਕਿਤੇ ਇਹ ਨਾ ਹੋਵੇ ਕਿ ਵੀਡੀਓ ਆਪਾਂ ਅੱਜ ਪਾ ਰਹੇ ਹਾਂ, ਤੁਹਾਡੇ ਕੋਲੇ ਉਹ ਵੀਡੀਓ ਦੋ ਤਿੰਨ ਮਹੀਨੇ ਬਾਅਦ ਆਵੇ। ਠੀਕ ਹੈ ਨਾ ਵੀਰੋ? ਵੱਧ ਤੋਂ ਵੱਧ ਸ਼ੇਅਰ ਕਰਕੇ ਰੱਖੋ ਕਿ ਤੁਹਾਡਾ ਜਾਨਵਰ ਦੀ ਜਾਨ ਬਚਾਉਣ ਦੇ ਵਿੱਚ ਯੋਗਦਾਨ ਤੁਹਾਡਾ ਪਵੇ। ਧੰਨਵਾਦ ਮੇਰਾ ਵੀਰੋ।